Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਭਾਰੀ ਗਰਮੀ ਤੋਂ ਬਾਅਦ ਅੱਜ ਬੇਟ ਏਰੀਏ ਦੇ ਵਿੱਚ ਪਰਮਾਤਮਾ ਨੇ ਲੋਕਾਂ ਦੀ ਸੁਣ ਲਈ ਆ। ਕਾਫੀ ਦਿਨਾਂ ਤੋਂ ਜਿਹੜੀ ਉਹ ਭਾਰੀ ਗਰਮੀ ਪੈ ਰਹੀ ਸੀ, ਜਿਸ ਦੇ ਨਾਲ ਲੋਕਾਂ ਦਾ ਜੀਣਾ ਕਾਫੀ ਹੋਇਆ ਪਿਆ ਸੀ। ਤੇ ਅੱਜ ਸਵੇਰੇ ਸਵੇਰੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਅਸੀਂ ਹਾਂ ਜੀ ਜਾਗੋਵਾਲ ਬੇਟ, ਜਿੱਥੇ ਕਾਫੀ ਅੱਧੇ ਘੰਟੇ ਤੋਂ ਜਿਹੜਾ ਉਹ ਜਿਹੜਾ ਮੀਂਹ ਪੈ ਰਿਹਾ ਵਾ। ਅਸਮਾਨ ਤੇ ਜਿਹੜੇ ਬੱਦਲ ਗੜਕ ਰਹੇ ਨੇ। ਮੀਂਹ ਦੇ ਨਾਲ ਜਾਗੋਵਾਲ ਦਾ ਅੱਡਾ। ਕਾਫੀ ਜਿਹੜੀ ਉਹ ਰਾਹਤ ਮਿਲੀ ਆ।
ਸਾਡੇ ਨਾਲ ਦੇ ਰਿਹਾ ਕਰਨਾ।
ਪਾਣੀ ਪਾਣੀ ਹਿਮਾਚਲ ਹਿਮਾਚਲ 'ਚ ਮੀਂਹ ਪਿਆ, ਉਸ ਕਰਕੇ ਪਾਣੀ ਵੱਧ ਰਿਹਾ ਹੈ।
ਵੇਖੋ ਜੀ, ਪਿੰਡ ਦਾ ਨੁਮਾਇੰਦਾ। ਇਹਦਾ ਨਾਂ ਨਹੀਂ ਕਿਸੇ ਦਾ, ਆਖੇ ਵੇਖੋ ਜੀ ਪਿੰਡ ਦਾ ਨੁਮਾਇੰਦਾ ਸਰਕਾਰ ਦੇ ਕੋਲ ਭੇਜਿਆ।
ਇਹ ਜਾਗੋਵਾਲ ਦਾ ਅੱਡਾ ਜੀ। ਮੀਂਹ ਨਾ ਨਹੀਂ ਪੈ ਰਿਹਾ ਤੇ ਘੱਟਾ ਹੀ ਘੱਟਾ ਸੀ, ਤੇ ਹੁਣ ਮੀਂਹ ਪੈ ਗਿਆ ਤੇ ਪਾਣੀ ਇਕੱਠਾ ਹੋ ਗਿਆ।
ਮੀਂਹ ਪੈ ਗਿਆ ਤੇ ਪਾਣੀ।
ਚਲੋ ਫਿਰ ਵੀ ਉਸ ਪਰਮੇਸ਼ਰ ਦੀ ਕਾਫੀ ਕਿਰਪਾ ਜਿਹਨੇ ਰਾਹਤ ਦਿੱਤੀ ਆ। ਕਿਸਾਨਾਂ ਦੇ ਚਿਹਰਿਆਂ ਤੇ ਜਿਹੜੀ ਰੌਣਕ ਆ ਗਈ ਆ, ਤੇ ਜਿਹੜਾ ਵੇਖੋ ਕਿਸਾਨ ਪੂਰੀ ਪੂਰਾ ਖੁਸ਼ ਆ, ਤੇ ਮੁਲਾਜ਼ਮ ਵੀ ਜਿਹੜੇ ਖੁਸ਼ ਨੇ, ਕਹਿੰਦੇ ਕਿ ਲੋਕੀ ਸਾਨੂੰ ਜਿਹੜੇ ਕਿਸਾਨ ਉਹ ਜੀਣ ਨਹੀਂ ਦਿੰਦੇ, ਕੋਈ ਇੱਧਰੋਂ ਫੋਨ ਕਰਦਾ ਸੀ, ਕੋਈ ਉੱਧਰੋਂ ਫੋਨ ਕਰਦਾ ਸੀ, ਤੇ ਮੀਂਹ ਪੈਣ ਦੇ ਨਾਲ ਜਿਹੜਾ ਲੋਕਾਂ ਨੂੰ ਜਿਹੜੀ ਆ ਰਾਹਤ ਮਿਲ ਗਈ ਆ।
ਨਾਲ ਬੈਂਕ ਵੀ ਜਾ।
ਬੱਤੀ ਵਾਲੇ ਵੀ ਹੁਣ ਕਈ ਖਰਾਬ ਕਰਨਾ ਵੀ।
ਮੀਂਹ ਕਿੰਨਾ ਕੁ ਪਿਆ? ਸਾਡੇ ਵਾਸਤੇ ਤਾਂ ਮੌਤ ਖੜੀ ਹੋ ਗਈ ਬੱਤੀ ਦੀ।